ਜੀ ਖਰਾਬ ਹੋ ਗਈਆਂ, ਪਿਛਲੀ ਪੰਚਾਇਤ ਨੇ ਲਗਵਾਈਆਂ ਸੀ, ਬਿਲਕੁਲ ਖਰਾਬ ਹੋ ਗਈਆਂ ਜੀ। ਉਹਨਾਂ ਦੀ ਵੀ ਜ਼ਰੂਰਤ ਹੈ, ਹਨੇਰਾ ਰਹਿੰਦਾ ਜੀ ਪਿੰਡ 'ਚ। ਪ੍ਰਾਇਮਰੀ ਸਕੂਲ ਦਾ ਮੈਡਮ ਇੱਕ ਕਮਰਾ, ਮਤਲਬ ਰਸੋਈ, ਕਮਰਾ, ਲੈਟਰਿਨ ਬਾਥਰੂਮ ਉੱਥੇ ਬਿਲਕੁਲ ਨਹੀਂ ਹੈਗੇ ਜੀ, ਬਿਲਕੁਲ ਵੀ ਖਰਾਬ ਆ, ਬਲੋਕ ਹੋਏ ਪਏ ਆ ਜੀ। ਆਂਗਣਵਾੜੀ ਭਵਨ ਜੀ। ਆ ਸਾਰੀਆਂ ਆ ਸਾਰੇ ਕੰਮ ਮੇਰੇ ਪਿੰਡ 'ਚ ਹੋਣ ਵਾਲੇ ਆ ਜੀ। ਆ ਕਿਰਪਾ ਕਰਕੇ ਸਾਡੇ ਸਾਰੇ ਕੰਮ ਕਰਵਾਏ ਜਾਣ।
ਤੁਸੀਂ ਤੁਸੀਂ ਲਿਖ ਕੇ, ਜਲਦੀ ਤੁਹਾਡੇ ਪਿੰਡ 'ਚ ਕੰਮ ਸ਼ੁਰੂ ਹੋਣਗੇ।
ਠੀਕ ਹੈ ਮੈਡਮ।
ਤੁਸੀਂ ਲਿਖ ਕੇ ਦੇ ਦਿਓ ਬਸ, ਫਿਰ ਮੈਂ ਤੁਹਾਡੇ ਨਾਲ ਗ- ਇਹਦੇ ਨਾਲ ਆਪਦਾ ਫੋ- ਇੱਕ ਤੁਹਾਨੂੰ ਮੈਂ ਹੋਰ ਖਬਰ ਦੇਣੀ ਚਾਹੁੰਦੀ ਹਾਂ, ਜਿਹੜੀ ਬਸੰਤਪੁਰੇ ਤੋਂ ਭਗੜਾਣੇ ਵਾਲੀ ਸੜਕ ਹੈ, ਉਹਦਾ ਜਲਦੀ ਪੰਜ ਚਾਰ ਦਿਨਾਂ 'ਚ ਹੀ ਕੰਮ ਸ਼ੁਰੂ ਹੋਣ ਵਾਲਾ ਹੈ। ਬਹੁਤ ਜਲਦੀ ਸ਼ੁਰੂ ਹੋ ਜਾਊਗਾ, ਬਹੁਤ ਜਲਦੀ ਸ਼ੁਰੂ ਹੋ ਜਾਊਗਾ।
ਆ ਕੇ ਡੰਗਰ ਨੂੰ ਲੋਕ ਉੱਧਰ ਪਾਣੀ ਪਿਲਾਉਣ, ਪਾਣੀ ਦੇ ਪਿੰਡ ਦਾ ਸਵੇਰ ਦਾ ਪਾਣੀ ਬਹੁਤ ਖਰਾਬ ਹੋ ਰਿਹਾ ਤੇ ਸਾਡਾ ਪੰਜ ਸੌ ਮੀਟਰ ਦੀ ਗ- ਉਹ ਕਰਨੀ ਆ ਜੀ।
ਗਰਾਊਂਡ ਚਾਹੀਦਾ ਜੀ। ਪਿੰਡ ਦੇ ਪਾਣੀ ਦੀ ਨਿਕਾਸੀ ਜਮ੍ਹਾਂ ਨਹੀਂ ਜੀ ਹੈਗੀ ਸਾਡੇ ਪਿੰਡ ਕਿਧਰੇ ਨੂੰ ਜੀ। ਉਹ ਨਾ ਜੀ ਅਸੀਂ ਆਪਣਾ ਮੇਨ ਹਾਈਵੇ ਦੇ ਨਾਲ ਸਿੱਟਿਆ ਹੋਇਆ ਜੀ ਪਿੰਡ ਦਾ ਪਾਣੀ। ਜਿਹੜਾ ਟੋਬਾ ਜੀ ਪਿੰਡ ਦਾ, ਉਹ ਲੋਕਾਂ ਨੇ ਕਬਜ਼ਾ ਕਰਿਆ ਹੋਇਆ ਜੀ। ਜੇ ਹੁਣ ਛਡਾਉਂਦੇ ਆ ਜੀ, ਫਿਰ ਮਕਾਨ ਬਣਾਏ ਹੋਏ ਆ ਜੀ ਉੱਥੇ।
ਮੈਮ, ਅੱਜ ਇਹ ਜਿਹੜੀ ਪੰਚ- ਅ, ਪੰਚਾਇਤਾਂ ਦੀ ਮੀਟਿੰਗ ਰੱਖੀ ਹੈ ਜੀ, ਇਹ ਕਿਸ ਵਾਸਤੇ ਰੱਖੀ ਗਈ ਹੈ ਮੈਮ?
ਅੱਜ ਦੀ ਜਿਹੜੀ ਸਾਡੀ ਪੰਚਾਇਤਾਂ ਦੀ ਮੀਟਿੰਗ ਹੈ, ਕਿਉਂਕਿ ਤੁਹਾਨੂੰ ਪਤਾ ਹੈ ਪੰਜਾਬ ਸਰਕਾਰ ਦਾ ਇੱਕੋ ਹੀ ਟੀਚਾ ਹੈ ਕਿ ਜਿਹੜੇ ਪਿੰਡ ਹੈ ਉਹਨਾਂ ਨੂੰ ਵਧੀਆ ਸ਼ਹਿਰਾਂ ਵਾਂਗੂ ਬਣਾਇਆ ਜਾਵੇ। ਜਿਹੜੇ ਸਾਡੇ ਮਾਨਯੋਗ ਸਰਪੰਚ ਸਾਹਿਬ ਨਵੇਂ ਚੁਣ ਕੇ ਆਏ ਨੇ, ਇਹਨਾਂ ਨਾਲ ਅੱਜ ਇੱਕ ਸਾਰ ਪੂਰੀ ਪੰਚਾਇਤ ਨਾਲ ਇੱਕ ਮੀਟਿੰਗ ਹੈ ਕਿ ਤੁਹਾਡੇ ਪਿੰਡਾਂ ਦੇ ਕੀ ਕੀ ਕੰਮ ਪੈਂਡਿੰਗ ਹੈ, ਕੀ ਕੀ ਹੋ ਗਏ ਨੇ। ਕਿਉਂਕਿ ਜਿਵੇਂ ਅੱਜ ਕੱਲ੍ਹ ਸਾਡਾ ਇੱਕ ਮਿਸ਼ਨ ਚੱਲ ਰਿਹਾ ਟੋਬਿਆਂ ਦੀ ਸਫਾਈ, ਕਿਉਂਕਿ ਇੱਕ ਟੋਬਾ ਹੀ ਮੈਂ ਦੇਖਦੀ ਹਾਂ ਕਿ ਪਿੰਡਾਂ 'ਚ ਇੱਕ ਲੜਾਈ ਦੇ ਕਾਰਨ ਬਣੇ ਹੁੰਦੇ ਆ, ਕਿਤੇ ਟੋਬੇ ਦੀ ਨਿਕਾਸੀ ਨਹੀਂ ਹੋ ਰਹੀ। ਉਹ ਚੀਜ਼ਾਂ ਦਾ ਵੀ ਅਸੀਂ ਕਨਫਰਮ ਕਰਨਾ ਕਿ ਕਿਹੜੇ-ਕਿਹੜੇ ਪਿੰਡਾਂ 'ਚ ਟੋਬਿਆਂ ਦੀ ਸਫਾਈ ਹੋ ਗਈ ਹੈ ਜਾਂ ਹੋਰ ਜਿਹੜੇ ਜਿਹੜੇ ਕੰਮ ਪੈਂਡਿੰਗ ਹੈ ਜਿਹਦੇ ਨਾਲ ਆਮ ਜਨਤਾ ਸਫਰ ਕਰ ਰਹੀ ਹੈ, ਉਹ ਸਾਰੇ ਕੰਮਾਂ ਬਾਰੇ ਅੱਜ ਡਿਸਕਸ ਕਰਨ ਲਈ ਸਾਡੀ ਇਹ ਮੀਟਿੰਗ ਰੱਖੀ ਗਈ।
ਮੈਡਮ, ਕਿੰਨੇ ਕੁ ਪਿੰਡ ਪਿੰਡਾਂ ਦੇ ਸਰਪੰਚ ਪੰਚ ਉਰੇ ਅੱਜ ਇਸ ਟਾਈਮ ਮੌਜੂਦ ਨੇ?
ਮੋਸਟਲੀ ਅੱਜ ਸਾਰੇ ਪਿੰਡਾਂ ਦੇ ਸਰਪੰਚ ਆਏ ਨੇ। ਅੱਜ ਉਹ ਇੱਕ ਅਸੀਂ ਫਾਰਮ ਦਿੱਤਾ, ਉਹ ਭਰ ਕੇ ਦੇ ਕੇ ਜਾ ਰਹੇ ਨੇ ਕਿ ਇੱਕ ਪਿੰਡ ਵਿੱਚ ਕਿਹੜੇ-ਕਿਹੜੇ ਕੰਮ ਪੈਂਡਿੰਗ ਹੈ, ਕਿਹੜੇ-ਕਿਹੜੇ ਕੰਮ ਸਾਡੇ ਜ਼ਰੂਰੀ ਹੈ। ਉਹ ਹੁਣ ਕੰਮ ਜਲਦੀ ਸ਼ੁਰੂ ਹੋ ਜਾਣਗੇ। ਸਾਰੀ ਟੀਮ, ਸੈਕਟਰੀ ਸਾਹਿਬ ਸਾਰੇ ਕੰਮ ਨੋਟ ਕਰ ਰਹੇ ਨੇ, ਬੀਡੀਓ ਸਾਹਿਬ ਸਾਡੇ ਨਾਲ ਬੈਠੇ ਨੇ, ਤਾਂ ਹਰ ਕੰਮ ਨੋਟ ਕਰਕੇ ਜਿਵੇਂ ਜਿਵੇਂ ਇਹਨਾਂ ਨਾਲ ਗੱਲ ਕਰਕੇ ਮਤੇ ਪਾਸ ਕਰ ਕਰਕੇ ਦੇਈ ਜਾਣਗੇ ਤੇ ਪਿੰਡਾਂ 'ਚ ਕੰਮ ਸ਼ੁਰੂ ਹੋ ਜਾਣਗੇ।
ਮੈਡਮ, ਮੈਂ ਦੇਖਿਆ ਕਿ ਤੁਸੀਂ ਸਾਰਿਆਂ ਤੋਂ ਇੱਕ ਇੱਕ ਕਰਕੇ ਅ, ਗੱਲ ਪੁੱਛ ਰਹੇ ਹੋ, ਪਿੰਡ ਦੇ ਵਿੱਚ ਸਮੱਸਿਆ ਪੁੱਛ ਰਹੇ ਹੋ। ਕੀ ਕੀ ਸਮੱਸਿਆ ਜਿਹੜੀ ਮੇਨ ਹੈਗੀ ਪਿੰਡਾਂ ਦੇ ਵਿੱਚ ਆ ਰਹੀ ਹੈ, ਜਿਨ੍ਹਾਂ ਦਾ ਪਹਿਲਾਂ ਆਪਾਂ ਹੱਲ ਹੱਲ ਕਰਕੇ ਦਾਂਗੇ?
ਦੇਖੋ, ਪਿੰਡਾਂ 'ਚ ਕਈ ਪਿੰਡ ਅ, ਟੋਬਿਆਂ ਦੀ ਗੱਲ ਸਮੱਸਿਆ ਤਾਂ ਸਾਰੇ ਪਿੰਡਾਂ ਦੀ ਹੁੰਦੀ ਹੈ ਇਹ ਔਰ ਹੈ ਬਹੁਤ ਸਾਰੇ ਪਿੰਡਾਂ ਦੇ ਟੋਬਿਆਂ ਦੀ ਸਫਾਈ ਹੋ ਗਈ ਹੈ, ਪੱਕੇ ਹੋ ਰਹੇ ਨੇ, ਪਿੰਡਾਂ 'ਚ ਗਰਾਊਂਡ ਬਣ ਰਹੇ ਨੇ, ਉਹਦੇ ਨਾਲ ਵੀ ਲੋਕ ਖੁਸ਼ ਹੈ। ਜਿਹੜਿਆਂ 'ਚ ਨਹੀਂ ਬਣੇ ਉਹ ਬਣਾ ਕੇ ਦੇ ਰਹੇ ਹਾਂ। ਅੱਜ ਪਿੰਡਾਂ ਦੇ ਲੋਕ ਇਸ ਗੱਲ ਤੋਂ ਵੀ ਖੁਸ਼ ਹੈ, ਜਿਹੜੇ ਇਹ ਸੂਏ ਬਣੇ ਹੋਏ ਸੀ ਪਿੰਡਾਂ 'ਚ, ਨਹਿਰਾਂ ਬਣੀਆਂ ਹੋਈਆਂ ਸੀ ਜਿਹੜੀਆਂ ਪੰਜਾਹ ਪੰਜਾਹ ਸਾਲਾਂ ਤੋਂ ਸੁੱਕੀਆਂ ਪਈਆਂ ਸੀ, ਅੱਜ ਉਹਨਾਂ 'ਚ ਵੀ ਪਾਣੀ ਆ ਗਿਆ, ਖੇਤਾਂ 'ਚ ਮੋਘੇ ਖੋਲ੍ਹ ਦਿੱਤੇ ਗਏ ਨੇ। ਤਾਂ ਇਹਦੇ ਨਾਲ ਵੀ ਲੋਕ ਬਹੁਤ ਖੁਸ਼ ਨੇ ਕਿ ਮਾਨ ਸਰਕਾਰ ਦਾ ਜੋ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇੱਕ ਵਾਅਦਾ ਕੀਤਾ ਸੀ ਕਿ ਮੈਂ ਇੰਨਾ ਪਾਣੀ ਕਰ ਦੂੰਗਾ ਵੀ ਤੁਹਾਨੂੰ ਪਾਣੀ ਬਿਨਾਂ ਦਿੱਕਤ ਨਹੀਂ ਆਊਗੀ, ਪਾਣੀ ਤੋਂ ਦਿੱਕਤ ਨਹੀਂ ਆਊਗੀ, ਅੱਜ ਉਸ ਲਈ ਪਿੰਡਾਂ ਦੇ ਲੋਕ ਬੜੇ ਖੁਸ਼ ਨੇ। ਤਾਂ ਹੁਣ ਜਿਵੇਂ ਕਈ ਪਿੰਡਾਂ 'ਚ ਕਮਿਊਨਿਟੀ ਸੈਂਟਰ ਬਣਨ ਵਾਲੇ ਹੈ, ਕਈ ਪਿੰਡਾਂ 'ਚ ਨਰੇਗਾ ਭਵਨ ਬਣ ਰਹੇ ਨੇ, ਹੋਰ ਬਣਨ ਵਾਲੇ ਹੈ, ਤਾਂ ਉੱਦਾਂ ਦੀਆਂ ਡਿਮਾਂਡਾਂ ਸਾਡੇ ਕੋਲ ਜ਼ਿਆਦਾ ਆਈਆਂ। ਸਕੂਲਾਂ ਦੇ ਕੰਮ ਤਾਂ ਆਲਰੇਡੀ ਸਾਡੇ ਜਿਹੜਾ ਸਿੱਖਿਆ ਕ੍ਰਾਂਤੀ ਮਿਸ਼ਨ ਹੈ, ਉਸ ਦੇ ਅੰਡਰ ਸਕੂਲਾਂ ਦੇ ਕੰਮ ਹੋ ਰਹੇ ਨੇ। ਜਿਹੜੇ ਕੰਮਾਂ ਦੀਆਂ ਅੱਜ ਕੰਪਲੇਂਟਸ ਆਈਆਂ ਨੇ ਜਾਂ ਡਿਮਾਂਡਸ ਆਈਆਂ ਨੇ, ਉਹਨਾਂ ਨੂੰ ਅਸੀਂ ਜਲਦੀ ਹੀ ਇਹਨਾਂ ਨੂੰ ਕਿਹਾ ਵੀ ਅਸੀਂ ਇੱਕ ਵਾਰ ਚੈੱਕ ਕਰ ਲਈਏ, ਤੁਸੀਂ ਮਤੇ ਪਾਸ ਕਰ ਕਰ ਭੇਜੀ ਜਾਓ ਤੇ ਜਲਦੀ ਹੀ ਕੰਮ ਹੋ ਜਾਵੇ।
ਕੁਝ ਤੁਹਾਡੇ ਵੱਲੋਂ ਤੁਹਾਡੇ ਵੱਲੋਂ ਵੀ ਕੁਝ ਸਰਕਾਰ ਵੱਲੋਂ ਪਿੰਡਾਂ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਕੁਝ ਸੁਗਾਤ ਦਿੱਤੀ ਜਾ ਰਹੀ ਹੈ?
ਬਿਲਕੁਲ ਜੀ, ਬਿਲਕੁਲ। ਜਿਹੜਾ ਇੱਕ ਇੱਕ ਵਿਧਾਇਕ ਨੂੰ ਪੰਜ ਪੰਜ ਕਰੋੜ ਰੁਪਈਆ ਆਪਦੇ ਹਲਕੇ ਲਈ ਦਿੱਤਾ ਜਾ ਰਿਹਾ ਹੈ, ਉਹ ਵੀ ਅਸੀਂ ਪਿੰਡਾਂ ਤੇ ਸ਼ਹਿਰਾਂ ਤੇ ਹੀ ਲਾਣਾ ਹੈ, ਜਿਹੜੇ ਜਿੱਥੇ ਜਿੱਥੇ ਜੋ ਵੀ ਡਿਮਾਂਡ ਆਏਗੀ। ਔਰ ਪੰਜਾਬ ਸਰਕਾਰ ਵੱਲੋਂ ਮੇਨ ਇਹੀ ਹੈ ਕਿ ਕਿਸੇ ਵੀ ਪਿੰਡ 'ਚ ਪਾਣੀ ਦੀ ਟੈਂਕੀ ਬਣਾਉਣੀ ਹੈ, ਕੋਈ ਸੀਵਰੇਜ ਦਾ ਕੰਮ ਹੈ, ਕੋਈ ਟੋਭਿਆਂ ਦਾ ਕੰਮ ਹੈ, ਉਹ ਵੱਖਰੇ ਫੰਡਸ ਹੋਰ ਆ ਰਹੇ ਹੈ। ਸਰਕਾਰ ਇਹ ਕਹਿੰਦੀ ਹੈ, ਮਾਨ ਸਾਹਿਬ ਇਹ ਕਹਿੰਦੇ, ਸਾਡੇ ਕੋਲੇ ਪੈਸੇ ਦੀ ਕੋਈ ਕਮੀ ਨਹੀਂ, ਤੁਸੀਂ ਡਿਮਾਂਡ ਦਿਓ ਤਾਂ ਅਸੀਂ ਪੈਸਾ ਭੇਜੀਏ ਤੁਹਾਡੇ।
ਮੈਡਮ, ਸਰਪੰਚਾਂ ਨੇ ਕਈ ਡਿਮਾਂਡ ਕੀਤੀ ਹੈਗੀ ਵੀ ਜਿਹੜੇ ਸ਼ਮਸ਼ਾਨ ਘਾਟ ਆ, ਉਹਨਾਂ ਦੀ ਹਾਲਤ ਕਾਫੀ ਮਾੜੀ ਹੈ।
ਬਿਲਕੁਲ ਜੀ, ਇਹ ਬੜਾ ਦੁੱਖ ਹੁੰਦਾ ਹੈ। ਅ, ਕਈ ਸ- ਸ਼ਮਸ਼ਾਨ ਘਾਟ ਅਸੀਂ ਠੀਕ ਵੀ ਕਰਵਾਤੇ ਹੈ ਵੀ ਪਿਛਲੀਆਂ ਸਰਕਾਰਾਂ ਨੇ ਸ਼ਮਸ਼ਾਨ ਘਾਟ ਹੀ ਨਹੀਂ ਸਵਾਰ ਸਕੀਆਂ, ਜਿੱਥੇ ਕਿ ਆਪਾਂ ਨੂੰ ਪਤਾ ਹੈ ਵੀ ਆਪਣਾ ਸਭ ਦਾ ਆਖਰੀ ਘਰ ਇਹੀ ਹੈ, ਆਪਾਂ ਆਖਰੀ ਘਰ ਇਹ ਉੱਥੇ ਹੀ ਜਾਣਾ ਹੈ। ਤੇ ਪਰ ਅਸੀਂ ਹੁਣ ਇਹੀ ਵਾਅਦਾ ਕੀਤਾ ਕਿ ਸਭ ਤੋਂ ਪਹਿਲਾਂ ਸ਼ਮਸ਼ਾਨ ਘਾਟਾਂ ਦਾ ਕੰਮ ਕਰਵਾਵਾਂਗੇ, ਜਿੱਥੇ ਕਿ ਲੋਕਾਂ ਨੇ ਆਉਣਾ, ਰਿਸ਼ਤੇਦਾਰਾਂ ਨੇ ਆਉਣਾ, ਤਾਂ ਉਹਨਾਂ ਨੂੰ ਇਹ ਤਾਂ ਪਤਾ ਲੱਗੇ ਵੀ ਭਾਈ ਪਿੰਡ ਦੇ ਸਰਪੰਚ ਨੇ ਸ਼ਮਸ਼ਾਨ ਘਾਟ ਅੱਛਾ ਬਣਾਇਆ ਹੋਇਆ ਹੈ, ਜਿੱਥੇ ਆਪਦੇ ਦੁੱਖ 'ਚੋਂ ਦੋ ਘੜੀ ਬੈਠ ਤਾਂ ਸਕਣ।
ਜੇ ਆਪਾਂ ਸ਼ਹਿਰ ਦੀ ਗੱਲ ਕਰੀਏ ਰਾਜਪੁਰੇ ਦੀ, ਤੇ ਰਾਜਪੁਰੇ 'ਚ ਕੋਈ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਵੱਡਾ ਪ੍ਰੋਜੈਕਟ?
ਬਿਲਕੁਲ ਜੀ, ਰਾਜਪੁਰੇ 'ਚ ਵੀ ਨਵੇਂ ਪ੍ਰੋਜੈਕਟ ਆ ਰਹੇ ਨੇ, ਬਹੁਤ ਜਲਦੀ ਤੁਹਾਨੂੰ ਅਸੀਂ ਦੱਸਾਂਗੇ। ਤੇ ਧਮੋਲੀ ਵਾਲਾ ਜਿਹੜਾ ਅੰਡਰਪਾਸ ਹੈ, ਉਹ ਤਾਂ ਸ਼ੁਰੂ ਹੋਣ ਜਾ ਰਿਹਾ, ਨਲਾਸ ਦਾ ਬਣ ਗਿਆ ਹੈ। ਹੋਰ ਵੀ ਕਈ ਪ੍ਰੋਜੈਕਟ ਹੈ, ਜਿਵੇਂ ਹੁਣ ਅ, ਬਹੁਤ ਜਲਦੀ ਅਸੀਂ ਵੈਂਡਰ ਮਾਰਕੀਟ ਦੀ ਅ, ਕਰ ਰਹੇ ਹਾਂ, ਵੈਂਡਰ ਮਾਰਕੀਟ ਦਾ ਇਹਨਾਂ। ਉਸ ਤੋਂ ਬਾਅਦ ਜਿਹੜੀ ਸਾਨੂੰ ਦਿੱਕਤ ਆਉਂਦੀ ਹੈ, ਰੇਹੜੀਆਂ ਜਿਹੜੀਆਂ ਬਾਜ਼ਾਰ 'ਚ ਖੜੀਆਂ ਹੁੰਦੀਆਂ ਜਾਂ ਵਿਚਾਰੇ ਰੇਹੜੀਆਂ ਵਾਲੇ ਪਰੇਸ਼ਾਨ ਹੈ ਵੀ ਕਦੇ ਪੁਲਿਸ ਨੇ ਆ ਕੇ ਭਜਾਤੇ, ਕਦੇ ਕਮੇਟੀ ਵਾਲਿਆਂ ਨੇ ਆ ਕੇ ਭਜਾਤੇ, ਉਹਨਾਂ ਨੂੰ ਇੱਕ ਪੱਕੀ ਜਗ੍ਹਾ ਮਿਲ ਜੂਗੀ ਤਾਂ ਕਿ ਆ- ਉੱਥੇ ਜਾ ਕੇ ਆਪਦੀ ਉਹ ਰੇਹੜੀ ਆਪਣੀ ਲਗਾ ਕੇ ਸ਼ਾਮ ਨੂੰ ਆਪਦੇ ਚਾਰ ਪੈਸੇ ਕਮਾ ਕੇ ਘਰ ਜਾ ਸਕਣ।
ਪਿੰਡਾਂ ਦੇ ਵਿੱਚ ਬੜੀ ਸਮੱਸਿਆ ਹੈਗੀ, ਜਿਹੜੇ ਟੋਭੇ ਹੈਗੇ, ਜਿਹੜੇ ਹੁਣ ਜਿਨ੍ਹਾਂ ਵਿੱਚੋਂ ਕੱਢ ਕੇ ਅਹ, ਮਿੱਟੀ ਮੁੱਟੀ ਕੱਢ ਕੇ ਕੱਢ ਦਿੱਤੀ ਹੈਗੀ, ਉਹਦੇ ਸਟੇਡੀਅਮ ਬਣਾ ਰਹੇ, ਉਹਦੇ ਆਲੇ ਦੁਆਲੇ ਲੋਕਾਂ ਨੇ ਕਬਜ਼ੇ ਬਹੁਤ ਕੀਤੇ, ਇਹ ਤਾਂ ਕੀ ਕਰੋਗੇ?
ਦੇਖੋ, ਜਿਹੜੇ ਹੁਣ ਪਿਛਲੇ ਲੋਕਾਂ ਨੇ ਕਬਜ਼ੇ ਕਰਵਾਏ ਹੋਏ ਨੇ, ਜਿਨ੍ਹਾਂ ਨੇ ਘਰ ਪਾ ਲਏ, ਪੰਜਾਬ ਸਰਕਾਰ ਵਸਾਉਣ ਆਈ ਹੈ, ਉਜਾੜਨ ਨਹੀਂ ਆਈ। ਭਗਵੰਤ ਮਾਨ ਜੀ ਦੀ ਸਰਕਾਰ ਇੱਕੋ ਹੀ ਕਹਿੰਦੀ ਹੈ ਵੀ ਅਸੀਂ ਵਸਾਉਣਾ ਹੈ, ਲੋਕਾਂ ਨੂੰ ਉਜਾੜਨਾ ਨਹੀਂ ਹੈ। ਜਿਨ੍ਹਾਂ ਨੇ ਘਰ ਪਾ ਲਏ, ਉਹ ਘਰ ਤਾਂ ਅਸੀਂ ਢਾਉਣੇ ਨਹੀਂ, ਪਰ ਹਾਂ ਹੋਰ ਅਸੀਂ ਨਵੇਂ ਨਵੇਂ ਕਬਜ਼ੇ ਨਹੀਂ ਹੋਣ ਦੇ ਰਹੇ।
ਮੈਡਮ, ਇੱਕ ਨਾ ਸਭ ਤੋਂ ਵੱਡੀ ਸਮੱਸਿਆ ਆ ਰਹੀ ਹੈ ਸ਼ਹਿਰ ਦੇ ਦੋਨੋਂ ਅੰਡਰਬ੍ਰਿਜ ਦੀ। ਮੈਡਮ, ਉੱਥੇ ਲੋਕਾਂ ਦਾ ਇਹ ਕਹਿਣਾ ਕਿ ਜੇ ਵੱਡੇ ਟਿਊਬਵੈੱਲ, ਅਫਸਰ ਵੀ ਇਹੀ ਕਹਿੰਦੇ ਕਿ ਮੈਡਮ ਤੱਕ ਇਹ ਗੱਲ ਪਹੁੰਚਾਓ ਕਿ ਉਰੇ ਵੱਡੇ ਟਿਊਬਵੈੱਲਸ ਲੱਗਣੇ ਚਾਹੀਦੇ ਆ, ਅ, ਵੱਡੀ ਬੋਰ ਵਾਲੇ, ਕਿ ਤਾਂ ਕਿ ਇਹ ਪਾਣੀ ਜਿਹੜਾ ਹੈ ਬਾਹਰ ਨਿਕਲ ਸਕੇ, ਅਜੇ ਛੋਟੇ ਹੈ। ਮੈਡਮ, ਉਹਦੇ ਵਾਸਤੇ, ਕਿਉਂਕਿ ਜਦ ਵੀ ਬਾਰਿਸ਼ ਆਉਂਦੀ ਹੈ ਪੂਰਾ ਸ਼ਹਿਰ ਜਿਹੜਾ ਜਾਮ ਹੋ ਜਾਂਦਾ, ਕਿਉਂਕਿ ਇੱਕ ਤਾਂ ਮੈਡਮ ਉਹ ਰਸਤਾ ਵੀ ਖੁਲਵਾਉਣਾ ਖੁਲ- ਅ, ਖੁ- ਖੁਲਵਾਉਣਾ ਚਾਹੀਦਾ, ਜਿਹੜਾ ਅ, ਜਿਹੜਾ ਨਵਾਂ ਪੁਲ ਬਣਾਇਆ ਤੁਸੀਂ, ਜੇ ਉਹ ਖੁੱਲ ਜਾਵੇ ਤਾਂ ਵੀ ਸਮੱਸਿਆ ਦਾ ਹੱਲ ਹੋ ਜਾਏਗਾ, ਕਿਉਂਕਿ ਉਹ ਵੀ ਬੰਦ ਕਰਤਾ ਨੈਸ਼ਨਲ ਹਾਈਵੇ ਨੇ।
ਦੇਖੋ, ਮੈਂ ਤੁਹਾਨੂੰ ਇਹਦੇ ਬਾਰੇ ਇੱਕੋ ਹੀ ਗੱਲ ਕਹੂੰਗੀ ਜਿਹੜੇ ਅੰਡਰਪਾਸਾਂ 'ਚ ਬਰਸਾਤ 'ਚ ਪਾਣੀ ਭਰਦਾ, ਕੋਈ ਅੱਜ ਤਾਂ ਭਰਨ ਨਹੀਂ ਲੱਗਿਆ, ਬਹੁਤ ਲੰਬੇ ਸਮੇਂ ਤੋਂ ਭਰ ਰਿਹਾ। ਜਦੋਂ ਤੋਂ ਸਾਡੀ ਸਰਕਾਰ ਆਈ ਹੈ, ਅਸੀਂ ਉੱਥੇ ਮੋਟਰਾਂ ਲਗਵਾ ਦਿੱਤੀਆਂ ਕਿ ਪਾਣੀ ਜਦੋਂ ਹੀ ਭਰਦਾ, ਦੇਖੋ ਬਾਰਿਸ਼ ਦਾ ਪਾਣੀ ਭਰਦਾ, ਤੁਸੀਂ ਚੰਡੀਗੜ੍ਹ ਚਲੇ ਜਾਓ, ਉੱਥੇ ਵੀ ਪਾਣੀ ਖੜਦਾ ਹੀ ਹੈ, ਪਰ ਨਿਕਾਸੀ ਹੋਣੀ ਚਾਹੀਦੀ ਹੈ। ਤਾਂ ਅਸੀਂ ਇਹੀ ਕੀਤਾ। ਹੁਣ ਵੀ ਜਿਵੇਂ ਸਾਡੇ ਕੋਲੇ ਅਸੀਂ ਦੇਖਿਆ ਵੀ ਬਰਸਾਤ ਭਾਰੀ ਹੋਈ ਹੈ, ਇੱਕ ਪਾਸੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਲਗਵਾਤੀਆਂ, ਦੂਜੇ ਪਾਸੇ ਪੰਪ ਚਲਵਾ ਕੇ ਮੈਨੂੰ ਲੱਗਦਾ ਦੋ ਘੰਟਿਆਂ ਦੇ ਵਿੱਚ ਵਿੱਚ ਅੰਡਰਪਾਸ ਖਾਲੀ ਕਰਾ ਦਿੱਤੇ ਗਏ ਸੀਗੇ। ਉਹਦੇ ਲਈ ਅਸੀਂ ਕਰ ਰਹੇ ਹਾਂ। ਲੋਕਾਂ ਨੂੰ ਮੈਂ ਆਪਣੇ ਰਾਜਪੁਰਾ ਵਾਸੀਆਂ ਨੂੰ ਵੀ ਇੱਕ ਬੇਨਤੀ ਕਰੂੰਗੀ, ਮੈਨੂੰ ਬੜਾ ਦੁੱਖ ਹੀ ਹੋਇਆ, ਮੈਂ ਦੁੱਖ ਹੀ ਕਹੂੰਗੀ ਕਿ ਬਰਸਾਤ ਹੋ ਰਹੀ ਹੈ, ਪਾਣੀ ਆ ਰਿਹਾ ਹੈ, ਮੈਨੂੰ ਫੋਨ ਆ ਰਿਹਾ ਜੀ ਲੋਕ ਡੁੱਬੀ ਜਾਂਦੇ ਆ ਜੀ, ਪਾਣੀ ਤਾਂ ਕਢਾ ਦਿਓ। ਥੋੜ੍ਹਾ ਜਿਹਾ ਪੇਸ਼ੈਂਸ ਰੱਖੋ। ਇਹ ਜ਼ਰੂਰ ਕਹੂੰਗੀ, ਪਹਿਲਾਂ ਵਾਂਗੂ ਇਹ ਨਹੀਂ ਹੈ ਕਿ ਸਵੇਰੇ ਬਰਸਾਤ ਹੋਈ ਜੀ, ਦੋ ਦੋ ਦਿਨ ਪੁਲ ਭਰੇ ਰਹੇ, ਦੋ ਘੰਟਿਆਂ ਦੇ ਵਿੱਚ ਵਿੱਚ ਅੰਡਰਪਾਸ ਖਾਲੀ ਹੋ ਜਾਂਦੇ ਨੇ। ਉਹ ਤੇ ਵੱਡੀਆਂ ਮੋਟਰਾਂ ਵੀ ਲਗਵਾ ਦਿੰਦੇ ਆ, ਜੇ ਵੱਡੀ ਮੋਟਰ ਹੱਲ ਹੈ, ਸਾਨੂੰ ਸਾਡੀ ਪਬਲਿਕ ਦਾ ਆਰਾਮ ਚਾਹੀਦਾ, ਉਹਦਾ ਹੱਲ ਵੀ ਕਰ ਦਿੰਦੇ।
ਤੇ ਮੈਡਮ, ਉਹ ਰਸਤੇ ਦਾ ਵੀ ਕੁਝ ਜੇ ਐਸਡੀਐਮ ਸਾਹਿਬ ਨੂੰ ਕਹਿ ਕੇ ਕਰਾ ਸਕਦੇ ਜੀ, ਨੈਸ਼ਨਲ ਹਾਈਵੇ ਵਾਲਾ ਜਿਹੜਾ ਰਸਤਾ ਉਹਨਾਂ ਨੇ ਬੰਦ ਕੀਤਾ ਨਾ ਜੀ, ਸਰਹੰਦ ਵਾਲੇ ਪਾਸੋਂ ਜਿਹੜਾ ਬੰਦਾ ਤੁਹਾਡੇ ਨਵੇਂ ਪੁਲ ਤੋਂ ਆ ਸਕਦਾ ਹੋਵੇ, ਉਹ ਰਸਤਾ ਵੀ ਬੰਦ ਕੀਤਾ।
ਉਹ ਕਰ ਰਹੇ ਆ। ਉਹ ਥੋੜ੍ਹਾ ਜਿਹਾ ਪੁਲ ਤੇ ਡਿਸਟਰਬੈਂਸ ਹੋ ਰਹੀ ਸੀ ਟ੍ਰੈਫਿਕ ਦੀ, ਇਸ ਕਰਕੇ ਬੰਦ ਕੀਤਾ ਸੀ। ਉਹਨਾਂ ਨੂੰ ਕਹਿ ਤਾ ਵੀ ਬਰਸਾਤਾਂ 'ਚ ਉਹ ਖੋਲ੍ਹ ਦਿਓ ਤਾਂ ਕਿ ਲੋਕਾਂ ਨੂੰ ਪਰੇਸ਼ਾਨੀ ਨਾ ਆਵੇ। ਕੁਛ ਹੁਣ ਸ਼ਿਵਰਾਤਰੀ ਆ ਰਹੀ ਹੈ, ਸਾਵਨ ਸ਼ੁਰੂ ਹੋ ਰਿਹਾ, ਤਾਂ ਉਹਦਾ ਰਸਤਾ ਜਲਦੀ ਖੁਲਵਾ ਰਹੇ।
ਠੀਕ ਹੈ ਮੈਮ। ਕੱਲ੍ਹ ਸਾਬਕਾ ਵਿਧਾਇਕ ਸਰਦਾਰ ਹਰਦਿਆਲ ਸਿੰਘ ਕੰਬੋਜ ਨੇ ਇੱਕ ਪ੍ਰੈਸ ਕਾਨਫਰੰਸ ਬੁਲਾਈ ਸੀ ਤੇ ਉਸੀ 'ਚ ਇੱਕ ਮੁੱਦਾ ਸੀਗਾ ਫਾਇਰ ਬ੍ਰਿਗੇਡ ਦਾ। ਉਹ ਕਹਿੰਦੇ ਕਿ ਅਸੀਂ ਫਾਇਰ ਬ੍ਰਿਗੇਡ ਲੈ ਕੇ ਆਏ ਹਾਂ, ਇਹ ਲਿਆ ਨਹੀਂ ਰਹੇ ਸੀਗੇ ਤੇ ਅਸੀਂ ਮਾਨਯੋਗ ਸੁਪਰੀ- ਆਪਣਾ ਹਾਈ ਕੋਰਟ ਦੇ ਹੁਕਮਾਂ ਦੇ ਨਾਲ ਲੈ ਕੇ ਆਏ ਹਾਂ, ਉੱਥੇ ਰਿਟ ਪਾਈ ਸੀ ਅਸੀਂ। ਕੀ ਕਹਿਣਾ ਚਾਹੋਗੇ?
ਵੈਸੇ ਤਾਂ ਮੈਂ ਉਹਨਾਂ ਦੀ ਕਿਸੇ ਵੀ ਗੱਲ ਦਾ ਜਵਾਬ ਦੇਣਾ ਜ਼ਰੂਰੀ ਨਹੀਂ ਸਮਝਦੀ, ਪਰ ਇਹ ਮੇਰੀ ਪਬਲਿਕ ਦੇ ਨਾਲ ਰਿਲੇਟਿਡ ਹੈ, ਇਸ ਕਰਕੇ ਮੈਂ ਜਵਾਬ ਦੇਵਾਂਗੀ। ਮੈਨੂੰ ਲੱਗਦਾ ਹੈ ਵੀ ਇਹ ਆਪਦੀ ਸਰਕਾਰ 'ਚ ਤਾਂ ਕੁਝ ਕਰ ਨਹੀਂ ਸਕੇ। ਜਦੋਂ ਕਹਿੰਦੇ ਸੀ ਮੈਂ ਉੱਨੀ ਤੋਂ ਟਰਾਈ ਕਰ ਰਿਹਾ ਸੀ, ਬਾਈ ਤੱਕ ਤਾਂ ਇਹਨਾਂ ਦੀ ਸਰਕਾਰ ਸੀਗੀ। ਹੁਣ ਇਹਨਾਂ ਨੂੰ ਇਹ ਪਤਾ ਲੱਗ ਗਿਆ, ਸ਼ਾਇਦ ਤੁਹਾਨੂੰ ਵੀ ਪਤਾ ਹੋਵੇ, ਜਿੱਦਣ ਅੰਮ੍ਰਿਤ ਟੂ ਦਾ ਪ੍ਰੋਜੈਕਟ ਸ਼ੁਰੂ ਕਰਨ ਸਾਡੇ ਲੋਕਲ ਬਾਡੀ ਦੇ ਮੰਤਰੀ ਜੀ ਆਏ ਨੇ, ਉਦਣ ਉਹ ਇੱਥੇ ਸਾਨੂੰ ਫਾਇਰ ਬ੍ਰਿਗੇਡ ਦੀ ਗੱਡੀ ਦੇ ਗਏ ਸੀਗੇ। ਉਹਨਾਂ ਨੇ ਅਪਰੂਵ ਕਰਤਾ ਸੀ ਕਿ ਰਾਜਪੁਰੇ ਵਿੱਚ ਫਾਇਰ ਬ੍ਰਿਗੇਡ ਦੀ ਗੱਡੀ ਆ ਰਹੀ ਹੈ। ਇਸ ਕਰਕੇ ਇਹਨਾਂ ਨੂੰ ਪਤਾ ਲੱਗ ਗਿਆ ਤਾਂ ਅੱਜ ਇਹ ਕਹਿੰਦੇ ਜੀ ਮੈਂ ਪੀ I L ਪਾ ਕੇ ਮੈਂ ਫਾਇਰ ਬ੍ਰਿਗੇਡ ਦੀ ਗੱਡੀ ਲਿਆ ਰਿਹਾ। ਮੈਂ ਇਹਨਾਂ ਨੂੰ ਕਹਿ ਇੱਕੋ ਹੀ ਗੱਲ ਕਹਿਣੀ ਆ ਵੀ ਕੀਤੇ ਕਰਾਏ ਕੰਮਾਂ ਤੇ ਜੇ ਤੁਹਾਨੂੰ ਹੱਥ ਰੱਖਣ ਨਾਲ ਨਾ ਤੁਹਾਡੀ ਬੱਲੇ ਬੱਲੇ ਹੋ, ਤੁਹਾਨੂੰ ਇਹ ਲੱਗਦਾ ਵੀ ਸ਼ਾਇਦ ਮੇਰੀ ਟੀ ਆਰ ਪੀ ਵੱਧ ਜੂ, ਤੁਸੀਂ ਕਰਾ ਲਓ। ਫਾਇਰ ਦੀ ਗੱਡੀ ਵੀ ਆ ਰਹੀ ਹੈ ਜਦੋਂ ਕਿ ਮੰਤਰੀ ਜੀ ਅਪਰੂਵ ਕਰ ਗਏ ਨੇ। ਔਰ ਹੋਰ ਵੀ ਦੱਸ ਦਿੰਦੀ ਹਾਂ, ਸ਼ਾਇਦ ਉਹਦੀ ਵੀ ਇਹ ਪੀ I L ਪਾਉਣਗੇ ਬਾਅਦ ਚ। ਬਨੂੜ 'ਚ ਫਾਇਰ ਸਟੇਸ਼ਨ ਨਹੀਂ ਹੈ। ਜੇ ਇਹਨਾਂ ਦੀ ਸਰਕਾਰ ਦਸ ਸਾਲ ਸੀ, ਇਹਨਾਂ ਨੇ ਬਨੂੜ 'ਚ ਇੱਕ ਫਾਇਰ ਸਟੇਸ਼ਨ ਨਹੀਂ ਲਿਆ ਸਕੇ। ਉਹ ਵੀ ਜਲਦੀ ਆ ਰਿਹਾ ਤਾਂ ਕਿ ਬਨੂੜ ਵੱਲ ਵੀ ਜੇ ਕੋਈ ਮੰਦਭਾਗੀ ਘਟਨਾ ਹੋ ਜੇ ਤਾਂ ਬਨੂੜ ਵਿੱਚ ਦਿੱਕਤ ਨਾ ਆਵੇ। ਔਰ ਸੈਕਿੰਡ ਥਿੰਗ ਜਿਹੜੀ ਇਹ ਕਹਿ ਰਹੇ ਆ ਜੀ, ਜਿਹੜੀਆਂ ਸਾਡੇ ਕੋਲੇ ਗੱਡੀਆਂ ਉਹ ਕੰਡਮ ਨੇ ਜੀ, ਉਹ ਹੈ, ਜਿਹੜੇ ਫਾਇਰ ਦੇ ਆਫੀਸਰ ਹੈ ਉਹਨਾਂ ਨਾਲ ਬਿਲਕੁਲ ਗੱਲ ਹੋਈ ਹੈ, ਉਹ ਬਿਲਕੁਲ ਕਲੀਅਰ ਕਹਿ ਚੁੱਕੇ ਨੇ ਸਾਡੇ ਕੋਲੇ ਹਰ ਇੰਤਜ਼ਾਮ ਹੈ। ਜੇ ਕੋਈ ਮਾੜੀ ਘਟਨਾ ਹੁੰਦੀ ਹੈ ਤਾਂ ਮਾੜੀ ਘਟਨਾ ਨੂੰ ਨਜਿੱਠਣ ਲਈ ਸਾਡੇ ਕੋਲੇ ਗੱਡੀਆਂ ਬਿਲਕੁਲ ਤਿਆਰ ਹੈ। ਇਹੋ ਜਿਹਾ ਕੁਝ ਨਹੀਂ ਹੈ ਕਿ ਨਿਕੰਮੀਆਂ ਗੱਡੀਆਂ। ਇਹ ਤਾਂ ਹੁਣ ਕੀਤੇ ਕਰਾਏ ਕੰਮਾਂ ਤੇ ਇਹਨਾਂ ਨੂੰ ਪਤਾ ਵੀ ਹੁਣ ਮਹੀਨੇ 'ਚ ਗੱਡੀਆਂ ਆ ਜਾਣੀਆਂ, ਕਿਉਂਕਿ ਮੰਤਰੀ ਜੀ ਜਿਸ ਦਿਨ ਆਏ ਹੈ, ਏਡੀਸੀ ਸਾਹਿਬ ਸੀਗੇ, ਈਓ ਸਾਹਿਬ ਨੇ, ਸਾਰਿਆਂ ਨੇ ਅਸੀਂ ਮੰਗ ਕੀਤੀ ਸੀ ਕਿ ਸਾਨੂੰ ਫਾਇਰ ਦੀ ਇੱਕ ਗੱਡੀ ਚਾਹੀਦੀ, ਉਹਨਾਂ ਨੇ ਅਪਰੂਵ ਕਰਤੀ ਸੀ ਕਿ ਉਹ ਗੱਡੀ ਅਸੀਂ ਜਲਦੀ ਦੇ ਦਿੰਦੇ ਹਾਂ। ਪੰਜਾਬ ਸਰਕਾਰ ਵੈਸੇ ਵੀ ਫਾਇਰ ਦੀਆਂ ਗੱਡੀਆਂ ਜਿੱਥੇ ਜਿੱਥੇ ਡਿਮਾਂਡ ਹੈ ਸਾਰੇ ਕਿਤੇ ਭੇਜ ਰਹੇ ਹੈ। ਇਹਨਾਂ ਨੂੰ ਤਾਂ ਇਹ ਵੀ ਉੱਤੋਂ ਉੱਤੋਂ ਮਲਾਈ ਖਾ ਲਈਏ ਤੇ ਸ਼ਾਇਦ, ਪਰ ਮੈਂ ਇਹ ਕਹੂੰਗੀ ਲੋਕਾਂ ਨੂੰ ਸਾਰਾ ਕੁਝ ਪਤਾ ਹੈ ਵੀ ਤੁਸੀਂ ਕਿਵੇਂ ਹੱਥ ਜੋੜਦੇ ਸੀ ਤੇ ਤੁਹਾਡਾ ਮੁੰਡਾ ਕਿਵੇਂ ਹੱਥ ਤੋੜਦਾ ਸੀ, ਉਹ ਲੋਕ ਭੁੱਲੇ ਨਹੀਂ ਹੈ। ਤੁਸੀਂ ਇਹਨਾਂ ਗੱਲਾਂ ਨੂੰ ਰਹਿਣ ਦਿਓ, ਅਸੀਂ ਕੰਮ ਕਰ ਰਹੇ ਹਾਂ। ਹਾਂ, ਜਿਹੜੇ ਮੈਂ ਕੰਮ ਕਰ ਰਹੀ ਹਾਂ ਮੇਰੇ ਲੋਕਾਂ ਨੂੰ ਪਤਾ ਮੈਂ ਕੀ ਕੰਮ ਕਰ ਰਹੀ ਹਾਂ। ਰਾਜਪੁਰੇ 'ਚ ਕਹਿੰਦੇ ਜੀ ਕੰਮ ਨਹੀਂ ਹੋਏ, ਜਿਹੜੇ ਕੰਮ ਹੋਏ ਆ ਮੇਰੀ ਪਬਲਿਕ ਨੂੰ ਪਤਾ ਹੈ। ਨਾ ਮੈਨੂੰ ਇਹਨਾਂ ਤੋਂ ਸਰਟੀਫਿਕੇਟ ਚਾਹੀਦਾ ਤੇ ਨਾ ਮੈਂ ਇਹਨਾਂ ਨੂੰ ਦੇਣਾ ਚਾਹੁੰਦੀ ਹਾਂ, ਦੱਸਣਾ ਚਾਹੁੰਦੀ।